ਲੋ ਵੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਔਰ ਬਣਾਉਣਾ ਸਿੱਖ ਵੀ ਰਹੇ ਹਾਂ ਸਪੈਸ਼ਲ ਨੰਦੂ ਰਾਜਸਥਾਨੀ chana soup. ਨੰਦੂ ਦੀ ਰੇਹੜੀ ਹੈ ਜੀ ਸਾਡੇ ਪਿੰਡ ਸਮਾਲਸਰ, ਔਰ ਇਹ ਹਰ ਸਾਲ ਨਵੰਬਰ ਦੇ ਵਿੱਚ ਸੀਜ਼ਨ ਸ਼ੁਰੂ ਹੋ ਜਾਂਦਾ ਹੈ। ਸਰਦੀਆਂ ਦੇ ਵਿੱਚ ਵੈਜੀਟੇਰੀਅਨ ਔਰ ਨਾਨ ਵੈਜੀਟੇਰੀਅਨ ਦੋਨੇ ਤਰ੍ਹਾਂ ਦੇ ਲੋਕ ਜਿਹੜੇ ਹੁੰਦੇ ਆ, ਆਪਣੀ ਆਪਣੀ ਪਸੰਦ ਦਾ ਖਾਣਾ ਪੀਣਾ ਪਸੰਦ ਕਰਦੇ ਆ। ਵੈਸੇ ਤਾਂ ਨਾਨ ਵੈਜ ਦੇ ਵਿੱਚ ਚਿਕਨ ਸੂਪ ਵੀ ਆ ਜਾਂਦਾ, ਹੋਰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤਾਕਤਵਰ ਆ, ਲੋਕ ਖਾਣਾ ਪਸੰਦ ਕਰਦੇ ਆ। ਪਰ ਜਿਹੜੇ ਵੈਜੀਟੇਰੀਅਨ ਹੁੰਦੇ ਆ ਔਰ ਨਾਨ ਵੈਜੀਟੇਰੀਅਨ ਵੀ, ਦੋਨਾਂ ਤਰ੍ਹਾਂ ਦੇ ਜਿਹੜੇ ਲੋਕ ਆ, ਉਹਨਾਂ ਦੇ ਲਈ chana soup ਵੀ ਸਪੈਸ਼ਲ ਹੁੰਦਾ ਹੈ। ਔਰ ਨੰਦੂ ਦਾ ਜਿਹੜਾ chana soup ਹੈ, ਬਹੁਤ ਫੇਮਸ ਹੈ, ਬਹੁਤ ਪ੍ਰਸਿੱਧ ਹੈ, ਲੋਕ ਬਹੁਤ ਇਹਨੂੰ ਪਸੰਦ ਕਰਦੇ ਆ। ਔਰ ਇਹਦਾ ਚਨਾ ਜਿਹੜਾ ਸੂਪ ਹੁੰਦਾ ਹੁੰਦਾ ਵੀ ਬਹੁਤ ਟੇਸਟੀ ਹੈ। ਤੁਹਾਨੂੰ ਦਿਖਾਵਾਂਗੇ। ਆ ਨੰਦੂ ਦਾ ਅੱਜ chana soup ਬਣ ਰਿਹਾ ਸਪੈਸ਼ਲ। ਇਹ ਜਿਹੜਾ ਤੁਸੀਂ ਇਸ ਟਾਈਮ ਇਹ ਦੇਖ ਰਹੇ ਹੋ ਸਾਹਮਣੇ ਬਰਤਨ ਦੇ ਵਿੱਚ, ਇਹ ਛੋਲਿਆਂ ਨੂੰ ਉਬਾਲਣ ਤੋਂ ਬਾਅਦ ਜਿਹੜਾ ਉਹਦਾ ਪਾਣੀ ਬਚਦਾ ਉਹ ਪਾਣੀ ਹੈ। ਔਰ ਇਹਦੇ ਵਿੱਚ ਬਾਅਦ ਦੇ ਵਿੱਚ ਨੰਦੂ ਨੇ ਜਿਹੜੇ ਚਨੇ ਹੁੰਦੇ ਆ, ਉਹ ਵੀ ਕੁਝ ਗ੍ਰਾਈਂਡ ਕਰਕੇ ਪਾਏ ਆ। ਇਹ ਪ੍ਰੋਸੈਸ ਸਵੇਰ ਪੰਜ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ, ਹੁਣ ਤਕਰੀਬਨ ਦੁਪਹਿਰ ਦੇ ਇੱਕ ਵਜੇ ਹੈ, ਔਰ ਜਿਹੜੀ ਬਾਕੀ ਦੀ ਕਾਰਵਾਈ ਹੈ ਨੰਦੂ ਹੁਣ ਪਾਉਣ ਜਾ ਰਿਹਾ, ਤਿਆਰ ਹੋ ਕੇ ਪੂਰਾ ਨਹਾ ਧੋ ਕੇ ਫਰੈਸ਼ ਮਸਾਲੇ ਵਗੈਰਾ ਤਿਆਰ ਕਰਕੇ ਰੱਖੇ ਹੋਏ ਆ। ਔਰ ਸਾਹਮਣੇ ਹਰੀਆਂ ਮਿਰਚਾਂ ਗ੍ਰਾਈਂਡ ਕੀਤੀਆਂ ਹੋਈਆਂ, ਪੁਦੀਨਾ ਹੈ, ਟਮਾਟਰ ਹੈ, ਹਰੀ ਮਿਰਚ ਸਾਬਤੀ ਵੀ ਪਈ ਹੈ। ਹੁਣ ਆਪਾਂ ਇਹ ਤੋਂ ਸਿੱਖੀ ਜਾਵਾਂਗੇ ਵੀ ਕਿਵੇਂ ਕਿਵੇਂ ਸੂਪ ਬਣਦਾ, ਕਿਵੇਂ ਕਿਵੇਂ ਤਿਆਰ ਕਰਦਾ ਔਰ ਫਿਰ ਕਿਵੇਂ ਕਿਵੇਂ ਆਪਦੀ ਰੇਹੜੀ ਤੇ ਜਾ ਕੇ ਇਹ ਬਾਜ਼ਾਰ ਦੇ ਵਿੱਚ ਸਰਵ ਕਰਦਾ। ਸੋ ਹੁਣ ਜਿਹੜਾ ਮਾਈਕ ਹੈ ਮੈਂ ਨੰਦੂ ਨੂੰ ਦੇ ਦੇਣਾ ਤੇ ਨੰਦੂ ਤੋਂ ਸਵਾਲ ਪੁੱਛੀ ਜਾਵਾਂਗੇ ਵੀ ਕੀ ਕੀ ਚੀਜ਼ ਪੈ ਰਹੀ ਹੈ ਤੇ ਕੀ ਕੀ ਚੀਜ਼ ਜਿਹੜੀ ਹੈ ਤਿਆਰ ਹੋ ਰਹੀ ਹੈ। ਸੋ ਨੰਦੂ ਜੀ, ਰੈਡੀ ਹੋ?
ਹਾਂਜੀ।
ਲਓ ਜੀ, ਆਪਾਂ ਮਾਈਕ ਤੁਹਾਡੇ ਲਾਤਾ ਹੈ,
ਇਹਦੇ 'ਚ ਪਹਿਲਾਂ ਆਪਾਂ ਹਰੀ ਮਿਰਚ ਪਾਵਾਂਗੇ ਜਿਹੜੀ ਪੀਸੀ ਹੁੰਦੀ ਆ।
ਗ੍ਰਾਈਂਡ ਕੀਤੀ ਹੈ।
ਹਾਂ, ਇਹ ਹਰੀ ਮਿਰਚ ਪਾਤੀ ਆਪਾਂ। ਇਹਦੇ 'ਚ ਹਰੀ ਕੱਲੀ ਹਰੀ ਮਿਰਚ ਹੀ ਪੈਂਦੀ ਹੈ, ਲਾਲ ਮਿਰਚ ਨਹੀਂ ਪੈਂਦੀ। ਜੇ ਲਾਲ ਮਿਰਚ ਪਾ ਦਿਆਂਗੇ ਤਾਂ ਗਲ ਨੂੰ ਲੱਗੂਗੀ। ਠੀਕ ਹੈ ਜੀ। ਇਹ ਚਟਨੀ ਪਾ ਦਿਆਂਗੇ ਜਿਹੜਾ ਪੀਸਿਆ ਭੁੰਨ ਕੇ ਪਾਇਆ ਹੁੰਦਾ।
ਹਾਂ,
ਆਹ ਲਸਣ ਵਾਲੀ ਚਟਨੀ ਆ।
ਇਹ ਤੁਸੀਂ ਸਪੈਸ਼ਲ ਤਿਆਰ ਕਰਦੇ ਹੋ?
ਹਾਂਜੀ ਹਾਂ, ਉਹ ਲਸਣ ਰੱਖਿਆ ਵੀਹ ਕਿਲੋ ਥੱਲੇ ਮੰਜੇ ਥੱਲੇ।
ਅੱਛਾ, ਲਸਣ ਦੀ ਚਟਨੀ ਕਿਵੇਂ ਤਿਆਰ ਹੁੰਦੀ ਹੈ?
ਇਹ ਲਸਣ ਨੂੰ ਪੀਸ ਕੇ ਨਾ, ਛਿੱਲ ਕੇ ਪਹਿਲਾਂ ਗ੍ਰਾਈਂਡਰ ਕਰਕੇ ਫਿਰ ਉਹਨੂੰ ਭੁੰਨਣਾ ਪੈਂਦਾ ਥੋੜ੍ਹਾ ਜਿਹਾ ਘਿਓ ਪਾ ਕੇ, ਫਿਰ ਬਣੂ।
ਹੂੰ ਹੂੰ ਫਿਰ ਇਹ ਬਣਦੀ ਹੈ ਲਸਣ ਦੀ ਚਟਨੀ।
ਹਾਂ, ਇਹ ਤੋਂ ਬਾਅਦ ਆਪਾਂ ਪਾਵਾਂਗੇ, ਇਹ ਹੈ ਜੀ ਗਰਮ ਮਸਾਲਾ।
ਠੀਕ ਹੈ, ਓਕੇ,
ਇਹ ਗਰਮ ਮਸਾਲਾ ਦੋ ਚਮਚ ਪਾ ਦਿੱਤੇ।
ਠੀਕ ਹੈ,
ਇਹਦੇ 'ਚ ਹੈਗੀ ਕਾਲੀ ਮਿਰਚ,
ਠੀਕ ਹੈ।
ਆਪਾਂ ਇੱਕ ਤੋਂ ਡੇਢ ਚਮਚ ਪਾਵਾਂਗੇ ਜੋ ਜੋ ਕੋਈ ਲੋਕ ਖਾਂਦਾ।
ਇਹ ਕਿੰਨੀ ਕਿੰਨੀ ਲੀਟਰ ਹੁੰਦਾ, ਕਿੰਨੀ ਕੁਆਂਟੀਟੀ, ਕੋਈ ਅੰਦਾਜ਼ਾ ਹੈ?
ਇਹ ਆਪਣਾ ਹੁੰਦਾ ਪੰਦਰਾਂ ਲੀਟਰ ਦਾ, ਪੰਦਰਾਂ ਲੀਟਰ ਦਾ।
ਠੀਕ ਹੈ। ਸੁਬਾਹ ਦੀ ਮਤਲਬ ਪੂਰੇ ਦਿਨ ਦੀ ਪੰਦਰਾਂ ਕੁ ਲੀਟਰ ਦੀ ਲਾਗਤ ਹੈ।
ਹਾਂ,
ਇਹ ਕੀ ਪਾ ਰਹੇ ਹਾਂ?
ਇਹ ਧਨੀਆ ਪੀਸਿਆ ਵਾ।
ਧਨੀਆ ਪਾਊਡਰ।
ਹਾਂਜੀ, ਇਹ ਹੁੰਦਾ ਜੀ ਸਿਰਕਾ।
ਰਾਈਟ
ਇਹ ਦੋ ਢੱਕਣ ਪੈਂਦੇ ਆ, ਜਿਵੇਂ ਥੋੜਾ ਹੁੰਦਾ ਤਾਂ ਥੋੜਾ ਘੱਟ ਪਾ ਲੇ ਬੰਦਾ।
ਜੀ। ਇਹਦਾ ਕੀ ਫਾਇਦਾ ਵੈਸੇ ਸਿਰਕੇ ਦਾ? ਇਹਦੇ ਨਾਲ ਟੇ
ਇਹਦੇ 'ਚ ਐਂ ਹੀ ਹੁੰਦਾ ਵੀ ਥੋੜ੍ਹੇ ਜਿਹੀ ਉਹ ਟੇਸਟ ਬਣਦਾ, ਟੇਸਟ ਬਣ ਜਾਂਦਾ।
ਓਕੇ।
ਇਹ ਆਪਾਂ ਜਿਹੜੀ ਸੋਇਆ ਸੌਸ ਹੁੰਦੀ ਹੈ, ਇਹ ਛੋਲਿਆਂ ਨੂੰ ਰੰਗ ਆ ਜਾਂਦਾ ਥੋੜ੍ਹਾ ਜਿਹਾ, ਬਈ ਕਲਰ ਜਿਹਾ ਬਣ ਜਾਂਦਾ ਕਾਲਾ ਜਿਹਾ।
ਹੂੰ ਇਹ ਪਹਿਲਾਂ ਪਾਈ ਸੀ ਜਦੋਂ ਛੋਲੇ ਉਬਾਲਣੇ ਧਰਦੇ ਹੋ?
ਹਾਂਜੀ ਹਾਂ, ਹਾਂ ਹਾਂ ਉਦੋਂ ਪਾਈ ਸੀਗੀ।
ਹੂੰ
ਤੇ ਇਹ ਆ ਗਈ ਆਪਣੀ ਅਰਜੁਨ ਵਾਲੀ ਛਾਲ ਆ,
ਓਕੇ।
ਅਰਜੁਨ ਦੀ ਛਾਲ ਆ। ਇਹਦੇ ਨਾਲ ਖੂਨ ਪਤਲਾ ਹੁੰਦਾ, ਹਾਰਟ ਵਾਸਤੇ ਵੀ ਗਰਮ ਹੁੰਦਾ ਹੈ,
ਹਾਰਟ ਵਾਸਤੇ ਚੰਗਾ ਹੈ।
ਹਾਰਟ ਵਾਸਤੇ ਵੀ ਚੰਗਾ, ਯਾਨੀ ਕਿ ਅੱਧੀ ਕੁ ਚਮਚ ਪੰਦਰਾਂ।
ਪੰਦਰਾਂ ਲੀਟਰ ਦੇ ਵਿੱਚ।
ਹਾਂ, ਇਉਂ ਇਉਂ ਨਹੀਂ ਕਿ ਇੰਨਾ ਗਰਮ ਵੀ ਨਹੀਂ ਹੁੰਦਾ, ਇਹ ਹਾਰਟ ਵਾਸਤੇ ਵਧੀਆ ਹੁੰਦਾ, ਖੂਨ ਸਾਫ਼ ਕਰਦਾ ਹੁੰਦਾ।
ਹੂੰ
ਬਸ ਇਹੀ ਚੀਜ਼ਾਂ ਪੈਂਦੀਆਂ, ਕਾਲੀ ਮਿਰਚ ਪੈਂਦੀ ਆ।
ਇਹ ਕਿੰਨਾ ਚਿਰ ਉਹ ਹੁਣ ਉਬਾਲਾ ਦੇਣਾ ਇਹਨੂੰ?
ਹੁਣ ਇਹ ਉਬਾਲਾ ਆ ਕੇ ਆਹ ਪਾਤਾ ਆਪਾਂ ਇਹਦੇ 'ਚ ਨੂਣ,
ਅੰਦਾਜ਼ੇ ਨਾਲ ਪੈਂਦਾ ਇਹ?
ਇਹ ਅੰਦਾਜ਼ੇ ਨਾਲ ਹੀ ਪਾਉਂਦੇ ਹਾਂ।
ਟੇਸਟ ਮੁਤਾਬਕ ਆਪਣੀ ਮਰਜ਼ੀ, ਆਪਣੇ ਆਪਣੇ ਹਿਸਾਬ ਨਾਲ ਪੈ ਜਾਂਦਾ ਜੀ।
ਬਾਅਦ 'ਚ ਨਾ ਟੈਸਟ ਕਰਾਂਗੇ। ਜਦੋਂ ਇਹਨੂੰ ਉਬਾਲਾ ਆ ਗਿਆ, ਇਹ ਪਤਲਾ ਰਹਿ ਗਿਆ ਜੀ, ਇਹਦਾ ਬੇਸਣ ਘੋਲ ਕੇ ਪਾ ਦਿਆਂਗੇ ਜਾਂ ਫਿਰ ਸੈੱਟ ਹੋ ਜਾਊਗਾ।
ਹੂੰ
ਹਾਂਜੀ
ਠੀਕ ਹੈ। ਅਤੇ ਜਿਹੜੀ ਉਹ ਟਮਾਟਰ ਪਈ ਹੋਈ ਹੈ ਆਪਣੀ ਗ੍ਰਾਈਂਡ ਕਰਕੇ ਰੱਖੀ ਹੋਈ ਹੈ,
ਹਾਂ, ਇਹ ਬਾਅਦ 'ਚ ਪਾਵਾਂਗੇ ਇਹ ਪੁਦੀਨਾ।
ਟਮਾਟਰ ਪਿਆ, ਇੱਕ ਪੁਦੀਨਾ ਪਿਆ।
ਇਹ ਜਦੋਂ ਬਣ ਗਿਆ ਨਾ ਉਹ ਤੋਂ ਬਾਅਦ, ਕਿਉਂ ਹੁਣ ਪਾ ਦਿਆਂਗੇ, ਇਹਦੀ ਸਮੈਲ ਜਾ ਵੜਨੀ ਹੈ।
ਹੂੰ
ਠੀਕ ਆ।
ਉਸ ਤੋਂ ਬਾਅਦ ਉਬਾਲਾ ਨਹੀਂ ਦਿੰਦੇ ਜਦੋਂ ਇੱਕ ਵਾਰੀ ਇਹ?
ਨਹੀਂ ਨਹੀਂ, ਫਿਰ ਤਾਂ ਰੇਹੜੀ ਤੇ ਹੀ ਜਾਊਗਾ ਉੱਥੇ ਹੀ ਬਸ।
ਠੀਕ ਹੈ।
ਹਾਂ
ਅਤੇ ਕਿੰਨੇ ਟਾਈਮ ਦਾ ਪ੍ਰੋਸੈਸ ਆ ਹੁਣ ਇਹ? ਤੁਸੀਂ ਸੁਬਾਹ ਦੇ ਲੱਗੇ ਹੋਏ ਹੋ ਪੰਜ ਵਜੇ ਦੇ।
ਹਾਂ, ਤਾਂ ਛੇ ਵਜੇ ਉੱਠ।
ਕੀ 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 ਚੀਜ਼ ਕਿਵੇਂ ਕਿਵੇਂ ਜਿਹੜਾ ਤੁਹਾਡਾ ਸਮਾਨ ਤਿਆਰ ਹੁੰਦਾ ਪਹਿਲਾਂ?
ਪਹਿਲਾਂ ਅੱਧਾ ਕਿਲੋ ਲਸਣ ਛਿੱਲ ਲਿਆ, ਫਿਰ ਅਦਰਕ ਛਿੱਲ ਕੇ ਗ੍ਰਾਈਂਡਰ ਕਰਕੇ ਰੱਖ ਲਿਆ, ਉਹਨਾਂ ਨੂੰ ਭੁੰਨ ਲਿਆ, ਫਿਰ ਧਨੀਆ ਪੁਦੀਨਾ ਰਗੜਿਆ, ਠੀਕ ਹੈ।
ਹੂੰ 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 ਹੂੰ
ਫਿਰ ਛੋਲੇ ਇੱਕ ਸਾਈਡ 'ਤੇ ਛੋਲੇ ਰੱਖ ਦੇਣਾ ਉਬਾਲਣ ਨੂੰ, ਫਿਰ ਉਹਨਾਂ ਨੂੰ ਪੁਣ ਕੇ ਉਸੀ ਪਾਣੀ ਛੋਲੇ ਗ੍ਰਾਈਂਡਰ ਕੀਤੇ ਆ, ਫਿਰ ਇੰਨਾ ਟਾਈਮ ਹੋ ਜਾਂਦਾ।
ਹੂੰ ਹੂੰ
ਹੁਣ ਦੋ ਢਾਈ ਢਾਈ ਤਿੰਨ ਵਜੇ ਹੋ ਜਾ ਜਾਓਗੇ
ਸੁਬਾਹ ਪੰਜ ਵਜੇ ਦੇ ਲੱਗੇ ਹੋਏ ਆ, ਹੈ ਨਾ?
ਉਸ ਪੰਜ ਵਜੇ।
ਦੇਖਣ ਨੂੰ ਐਂ ਲੱਗਦਾ ਵੀ ਨੰਦੂ ਨੇ ਸੂਪ ਲਾ ਲਿਆ, ਇੰਨੀਆਂ ਦੀਆਂ ਕੌਲੀਆਂ ਵੇਗੀਆਂ ਹੈਂ। ਅੱਛਾ, ਅਤੇ ਜਿਹੜੀ ਉਹ ਤੁਸੀਂ ਦਿੰਦੇ ਹੋ, ਜਿਹੜੀ ਕਟੋਰੀ ਹੁੰਦੀ ਜਿਹਦੇ 'ਚ ਸੂਪ ਪਾ ਕੇ ਦਿੰਦੇ ਹੋ, ਉਹ ਕਿੰਨੀ ਕੁ ਕੁਆਂਟਿਟੀ ਹੁੰਦੀ ਆ ਉਹ?
ਹਾਂ ਹਾਂ, ਉਹ ਰੇਹੜੀ ਤੇ ਰੱਖੀ ਹੋਈ ਹੈ ਕੁਆਲਿਟੀ ਕਿਵੇਂ।
ਠੀਕ ਹੈ।
ਹਾਂ, ਉਹਦਾ ਚਾਲੀ ਰੁਪਏ ਵੀ ਲੈ ਲੈਂਦੇ ਹਾਂ, ਜਿਵੇਂ ਸ ਛੋਟੀ ਹੁੰਦੀ ਉਹਦੇ ਤੀਹ ਰੁਪਏ ਵੀ ਲੈ ਲੈਂਦੇ ਹਾਂ।
ਕੀ ਰੇਟ ਹੈਗਾ ਵੈਸੇ ਉਹਦਾ ਹੁਣ ਦੱਸ ਦਿਓ। ਠੀਕ ਹੈ
ਜਿਵੇਂ ਕੋਈ ਹਾਫ ਮੰਗਦਾ ਉਹਨੂੰ ਤੀਹ ਦੀ ਦੇ ਦਿੰਦੇ ਹਾਂ, ਜਾਂ ਕੋਈ ਦੇਖ ਲੈਂਦੇ ਹਾਂ ਵੀ ਹਾਂ ਠੀਕ ਆ ਗੱਡੀ, ਪੰਜਾਹ ਵੀ ਲੈ ਲੈਂਦੇ ਹਾਂ ਜਿਹੜੇ ਹਿਸਾਬ।
ਜੀ। ਚਲੋ ਸਹੀ ਹੈ।
ਹਾਂਜੀ, ਪਰ ਇਹ ਹੈ ਜੀ ਕੋਈ ਚੀਜ਼ ਨਹੀਂ, ਸਾਰਾ ਵਧੀਆ ਬਣਾਉਂਦਾ ਜੀ।
ਸੋ ਹਾਂ, ਪੂਰੀ ਸਾਫ਼ ਸਫਾਈ ਹੁੰਦੀ ਹੈ, ਇਹ ਆਪਾਂ ਦੇਖ ਵੀ ਲਿਆ।
ਹਾਂ
ਹੁਣ ਨੰਦੂ ਤੋਂ ਲੈ ਕੇ ਮਾਈਕ ਅਤੇ ਬਾਕੀ ਦੀ ਕਾਰਵਾਈ ਆਪਣੀ ਹੋਊਗੀ। ਸੋ ਨੰਦੂ ਨੇ ਹੁਣ ਸਾਰਾ ਪ੍ਰੋਸੈਸ ਦੱਸਤਾ। ਸੁਬਾਹ ਪੰਜ ਵਜੇ ਦਾ ਲੱਗਿਆ ਹੋਇਆ ਔਰ ਦੁਪਹਿਰੇ ਦੋ ਢਾਈ ਵਜੇ, ਤਿੰਨ ਵਜੇ ਦੇ ਕਰੀਬ ਜਾ ਕੇ ਇਹ ਰੇਹੜੀ 'ਤੇ ਇਹਦਾ ਸੂਪ ਪਹੁੰਚਣਾ। ਦੇਖਣ ਨੂੰ ਐਂ ਲੱਗਦਾ ਵੀ ਬਈ ਇੰਨੀਆਂ ਕੌਲੀਆਂ ਵੇਚ ਗਈਆਂ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹਾਂ। ਸੋਨੇ ਦੀ ਰੇਹੜੀ ਵੀ ਦਿਖਾ ਦਿੰਦੇ ਹਾਂ, ਸਾਫ਼ ਸਫਾਈ ਪੂਰੀ ਹੈ। ਕਮਰੇ ਦੇ ਵਿੱਚ ਇਕੱਲਾ ਹੀ ਰਹਿਣਾ ਬਾਈ?
ਹਾਂ, ਕੱਲਾ ਹੀ ਕੱਲਾ।
ਬਾਕੀ ਪਰਿਵਾਰ?
ਪਰਿਵਾਰ ਮੇਰਾ ਰਾਜਸਥਾਨ ਜੈਪੁਰ 'ਚ ਆ।
ਜੈਪੁਰ ਤੋਂ ਹੈ।
ਹਾਂ।
ਕਿੰਨਾ ਟਾਈਮ ਹੋ ਗਿਆ ਇੱਥੇ ਸੂਪ ਦਾ?
ਹਰ ਸੀਜ਼ਨ ਆਉਂਦਾ। ਮੈਂ Smalsar ਤੇ ਮੈਨੂੰ ਹੋ ਗਏ ਵੀਹ ਕੁ ਸਾਲ ਹੋ ਗਏ ਕਰੀਬਨ।
ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਮੈਂ ਸਭ ਬਾਘੇ ਪੁਰਾਣੇ ਰਹਿੰਦਾ ਸੀ, ਪਾਪੜਾਂ ਦਾ ਕੰਮ ਕਰਦਾ ਸੀਗਾ।
ਅੱਛਾ, ਇੱਥੇ ਵੀਹ ਸਾਲ ਹੋ ਗਏ, ਵੀਹ ਸਾਲ ਹੋ ਗਏ ਸੂਪ ਦਾ ਕੰਮ ਕਰਦੇ ਹੋਏ Smalsar।
ਹਾਂ, ਵੀਹ ਸਾਲ ਹੋ ਗਏ।
ਇਹ ਨੰਦੂ ਰਾਜਸਥਾਨੀ ਸਪੈਸ਼ਲ ਸੂਪ ਹੈ। ਹੁਣ ਰੇਹੜੀ ਦਿਖਾਉਣੇ ਤੁਹਾਨੂੰ, ਰੇਹੜੀ ਦੇ ਵੀ ਇੱਕ ਵਾਰੀ ਦਰਸ਼ਨ ਕਰਾ ਦਈਏ।
ਕੀ ਕੀ ਹੁੰਦੀ ਨੇ?
ਇਹ ਹੈਗਾ ਜੀ ਨੰਦੂ ਦਾ ਟਿਕਾਣਾ, ਨੰਦੂ ਦਾ ਅੱਡਾ। ਇਸੇ ਰੇਹੜੀ ਦੇ ਉੱਤੇ ਨੰਦੂ ਕਹਿੰਦਾ ਵੀ ਦੱਸ ਦਿਓ ਗਰਮੀਆਂ ਦੇ ਵਿੱਚ ਕੀ ਕੀ ਆਈਟਮ ਕਹਿੰਦੇ ਉਹਨੂੰ ਆਪਾਂ?
Lemon soda.
Lemon soda ਲੱਗਦਾ, ਔਰ ਸਰਦੀਆਂ ਦੇ ਵਿੱਚ ਇਸੇ ਰੇਹੜੀ ਦੇ ਉੱਤੇ chana soup ਲੱਗਦਾ, ਟਮਾਟਰ ਸੂਪ ਵੀ ਲਿਖਿਆ ਹੋਇਆ, ਪਰ ਨੰਦੂ ਦੇ ਕੋਲੇ chana soup ਹੀ ਹੁੰਦਾ। ਚਨਾ ਜਿਹੜਾ ਸੂਪ ਹੈ ਇਹਦਾ ਵਰਲਡ ਫੇਮਸ ਹੈਗਾ ਸਾਡੇ ਏਰੀਏ ਦੇ ਵਿੱਚ। ਆਹ ਰੇਹੜੀ ਹੈ, ਪੂਰੀ ਸਾਫ਼ ਸਫਾਈ ਹੈ। ਆਹ ਕਟੋਰੀਆਂ ਨੇ ਜਿਹਦੇ ਵਿੱਚ ਇਹ ਸਰਵ ਕਰਦਾ ਹੈ। ਸਾਫ਼ ਸਫਾਈ ਪੂਰੀ ਹੈ, ਪ੍ਰੋਪਰ ਹੈ। ਆਪਾਂ ਦੇਖ ਲਿਆ ਅੰਦਰ ਜਾ ਕੇ ਇਕੱਲੀ ਇਕੱਲੀ ਚੀਜ਼ ਔਰ ਸਾਰਾ ਪ੍ਰੋਸੈਸ। ਸੋ ਹੁਣ ਤੁਸੀਂ ਘਰੇ ਬਣਾ ਕੇ ਵੀ ਜੇ ਕਿਸੇ ਦਾ ਮਨ ਕਰੇ ਵੀ ਆਪਾਂ ਨੰਦੂ ਤੋਂ ਨਹੀਂ ਲੈਣਾ, ਇਹ ਤੁਹਾਨੂੰ ਸਿਖਾਇਆ ਤਾਂ ਹੀ ਆ ਵੀ ਘਰੇ ਬਣਾ ਕੇ ਵੀ ਕਿਸੇ ਨੇ ਪੀਣਾ ਹੋਵੇ ਤਾਂ ਪੀ ਸਕਦਾ। ਆਹ ਟੇਸਟ ਆ ਜਾਊਗਾ ਨੰਦੂ ਜਿਹੜਾ ਤੇ ਜਿਹੜਾ ਤੇਰੇ ਕੋਲ ਹੈਗਾ ਜੇ ਘਰੇ ਬਣਾਈਏ?
ਨਹੀਂ, ਇਹ ਟੇਸਟ ਤੋਂ ਥੋੜ੍ਹਾ ਨਹੀਂ ਆਉਂਦਾ, ਜਿਵੇਂ ਹਾਰਡ ਟਿਕਿਆ ਹੁੰਦਾ, ਜਿਵੇਂ ਲੂਣ ਮਿਰਚ ਦੇ ਯਹੀ ਹੁੰਦਾ ਵਾਲਾ ਤੋਂ।
ਹੂੰ
ਬਾਕੀ ਇਹ ਟੇਸਟ ਨਹੀਂ ਹੈ, ਜਿਵੇਂ ਬੰਦਾ ਰੈਗੂਲਰ ਦੋ ਚਾਰ ਦਿਨ ਬਣਾਵੇ ਨਾ, ਫਿਰ ਆ ਜਾਂਦਾ। ਠੀਕ ਹੈ।
ਠੀਕ ਹੈ ਜੀ। ਸੋ ਇਹ ਵੀ ਤੁਹਾਨੂੰ ਦੱਸਤਾ ਵੀ ਆਹ ਗੱਲ ਬਣਨੀ ਨਹੀਂ। ਜੇ ਪੀਣਾ ਹੋਵੇ ਤਾਂ Smalsar ਮੇਨ ਬਾਜ਼ਾਰ ਦੇ ਵਿੱਚ ਬੱਸ ਸਟੈਂਡ ਕੋਲੇ ਆ ਜਾਓ, ਨੰਦੂ ਰਾਜਸਥਾਨੀ ਸੂਪ, ਸਿਰੇ ਦਾ ਟੇਸਟ ਹੁੰਦਾ chana soup. ਇੱਕ ਆਈਟਮ ਹੋਰ ਹੁੰਦੀ ਹੈ ਜਿਹੜੀ ਉਹ ਮੱਕੀ ਵਾਲੀ ਹੁੰਦੀ ਹੈ, ਉਹਨੂੰ ਕੀ ਕਹਿੰਦੇ ਆ?
ਮੱਕੀ, ਹਾਂ, ਉਹਨੂੰ ਸਵੀਟ ਕੋਰਨ ਕਹਿੰਦੇ।
ਸਵੀਟ ਕੋਰਨ।
ਹਾਂ,
ਨੰਦੂ ਦੇ ਸਵੀਟ ਕੋਰਨ ਵੀ ਬੜੇ ਟੇਸਟੀ ਹੁੰਦੇ ਆ, ਉਹ ਵੀ ਤੁਹਾਨੂੰ ਬਾਅਦ 'ਚ ਕਿਸੇ ਦਿਨ ਦਿਖਾ ਦਿਆਂਗੇ, ਪਰ ਉਹ ਖਾਣ ਦਾ ਸਵਾਦ ਵੱਖਰਾ ਹੈ।
ਇਹ
ਬਣਦੇ ਕਿਵੇਂ ਉਹ ਨਹੀਂ ਸਿੱਖਣੇ ਆਪਾਂ, ਜਿੰਮ ਵਾਲਿਆਂ ਵਾਸਤੇ ਹੈ।
ਜਿਮ ਜਿਮ ਜੁਮ ਜਿਮ ਵਾਲੇ ਖਾਂਦੇ ਆ। ਅਰੇ ਸਟੀਮ ਹੁੰਦੇ ਆ, ਰੱਖੇ ਸਟੀਮ।
ਰਾਈਟ, ਉਹ ਹਾਂ, ਉਹ ਸਟੀਮ ਕਰਕੇ ਬਣਦੇ।
ਹਾਂ।
ਆਹ ਸਟੀਮਰ ਇਹਦੇ ਕੋਲੇ ਹੈਗਾ, ਇਹਦੇ ਕੋਲੇ ਰੱਖਿਆ ਹੁੰਦਾ। ਇਹ ਸਟੀਮਰ 'ਤੇ ਬਣਦੇ ਔਰ ਬੜੇ ਟੇਸਟੀ, ਬੜੀ ਇਹ ਵੀ ਸਿਰਾ ਚੀਜ਼ ਹੁੰਦੀ ਹੈ, ਇਹ ਵੀ ਬਹੁਤ ਵਧੀਆ ਵਰਾਇਟੀ ਹੈ, ਬੜੀ ਸਿਰਾ ਵਰਾਇਟੀ ਹੈ, ਟੇਸਟ ਬਹੁਤ ਕਮਾਲ ਦਾ ਹੁੰਦਾ। ਅਸੀਂ ਤਾਂ ਸੂਪ ਪੀ ਕੇ ਉਸ ਤੋਂ ਬਾਅਦ ਦੇ ਵਿੱਚ ਹੀ ਜਿਹੜਾ ਸਵੀਟ ਕੋਰਨ ਹੈ ਇਹ ਤੋਂ ਖਾ ਲੈਂਦੇ ਹਾਂ। ਸੋ ਕਿਵੇਂ ਲੱਗੀ ਵੀਡੀਓ ਜ਼ਰੂਰ ਔਰ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਨੰਦੂ ਰਾਜਸਥਾਨੀ ਹੌਸਲਾ ਵਧਾ ਦਿਓ, ਬੜਾ ਕਮਾਲ ਦਾ ਸੂਪ ਹੁੰਦਾ ਇਹਦਾ।